Hello friends, welcome back to my YouTube channel Punjabi Food Hands. ਅੱਜ ਆਪਾਂ ਬਣਾਏ ਆ ਜੀ bread sandwich. ਇਹਨਾਂ ਨੂੰ ਬਣਾਉਣ ਲਈ ਆਪਾਂ ਲਏ ਸੀ ਜੀ ਦੋ ਬਰੀਕ ਕੱਟੇ ਹੋਏ ਟਮਾਟਰ, ਤਿੰਨ ਪਿਆਜ਼ ਤੇ ਤਿੰਨ ਹਰੀਆਂ ਮਿਰਚਾਂ। ਇਹਨਾਂ ਤਿੰਨਾਂ ਚੀਜ਼ਾਂ ਨੂੰ ਆਪਾਂ ਬਰੀਕ ਬਰੀਕ ਕੱਟ ਲੈਣਾ। ਕੱਟਣ ਤੋਂ ਬਾਅਦ ਆਪਾਂ ਤਿੰਨਾਂ ਨੂੰ ਆਪਾਂ ਇੱਕ ਬਰਤਨ 'ਚ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਪਿਆਜ਼ ਆ ਜਿਹੜੇ ਤੁਸੀਂ ਬਰੀਕ ਬਰੀਕ ਕੱਟਣੇ ਆ ਤੇ ਇਹਨਾਂ ਤੋਂ ਇਲਾਵਾ ਵੀ ਤੁਸੀਂ ਕੋਈ ਸਬਜ਼ੀ ਐਡ ਕਰ ਸਕਦੇ ਹੋ, ਜੋ ਵੀ ਤੁਹਾਨੂੰ ਪਸੰਦ ਹੋਵੇ। ਇਹਨਾਂ ਤਿੰਨਾਂ ਨੂੰ ਮਿਕਸ ਕਰ ਲਾਂਗੇ ਚੰਗੀ ਤਰ੍ਹਾਂ। ਹੁਣ ਇਹਦੇ ਵਿੱਚ ਆਪਾਂ ਮਸਾਲੇ ਐਡ ਕਰਾਂਗੇ। ਪਹਿਲਾਂ ਪਾਵਾਂਗੇ ਜੀ ਆਪਾਂ ਘਰ ਦੀ ਪੀਸੀ ਹੋਈ ਲਾਲ ਮਿਰਚ। ਉਸ ਤੋਂ ਬਾਅਦ ਪਾਵਾਂਗੇ ਜੀ ਆਪਾਂ ਰੋਸਟਡ ਜੀਰਾ ਪਾਊਡਰ। ਇਹ ਤੁਸੀਂ ਆਪਦੇ ਟੇਸਟ ਦੇ ਅਕੋਰਡਿੰਗ ਪਾਉਣਾ। ਉਸ ਤੋਂ ਬਾਅਦ ਆਪਾਂ ਪਾਵਾਂਗੇ ਜੀ ਨਮਕ। ਤੁਸੀਂ ਚਾਟ ਮਸਾਲੇ ਦੀ ਵਰਤੋਂ ਵੀ ਕਰ ਸਕਦੇ ਹੋ। ਇਹਦੇ ਵਿੱਚ ਆਪਾਂ ਘਰ ਦੀ ਬਣਾਈ ਹੋਈ ਖੱਟੀ ਮਿੱਠੀ ਜਿਹੜੀ ਗੁੜ ਤੇ ਇਮਲੀ ਦੀ ਚਟਨੀ, ਉਹਦੀ ਯੂਜ਼ ਕੀਤਾ। ਉਹਦੇ ਨਾਲ ਹੀ ਆਪਾਂ ਜਿਹੜੀਆਂ ਹਰੀਆਂ ਮਿਰਚਾਂ ਦੀ ਜਿਹੜੀ ਹਰੀ ਸੌਸ ਬਣਾਈ ਸੀਗੀ, ਗ੍ਰੀਨ ਸੌਸ, ਉਹਨੂੰ ਆਪਾਂ ਵਰਤਿਆ ਇਹਦੇ ਵਿੱਚ। ਤੁਸੀਂ ਇਹਦੇ ਵਿੱਚ ਜਿਹੜੀ ਕਰੀਮ ਦੀ ਯੂਜ਼ ਵੀ ਕਰ ਸਕਦੇ ਹੋ। ਇਹਨਾਂ ਤਿੰਨਾਂ ਚਾਰਾਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਾਂਗੇ ਤੇ ਇਹਦੇ ਵਿੱਚ ਥੋੜ੍ਹੀ ਜਿਹੀ ਸੌਸ ਹੋਰ ਐਡ ਕਰਾਂਗੇ ਤਾਂ ਕਿ ਜਿਹੜਾ ਟੇਸਟ ਆ ਬਹੁਤ ਵਧੀਆ ਬਣ ਜੇ। ਹੁਣ ਆਪਾਂ ਜਿਹੜੇ ਬ੍ਰੈਡ ਸੀਗੇ, ਉਹਨਾਂ ਦੇ ਉੱਪਰ ਜਿਹੜੀ ਸੌਸ ਲਾ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਮਸਾਲੇ ਨਾਲ ਫਿਲ ਕਰ ਲਾਂਗੇ। ਬ੍ਰੈਡ ਇੱਥੇ ਆਪਾਂ ਛੋਟੇ ਬ੍ਰੈਡ ਲਏ ਆ, ਤੁਸੀਂ ਵੱਡੇ ਬ੍ਰੈਡ ਵੀ ਯੂਜ਼ ਕਰ ਸਕਦੇ ਆ। ਇਸੇ ਤਰ੍ਹਾਂ ਆਪਾਂ ਦੂਜੇ ਬ੍ਰੈਡ ਵੀ ਫਿਲ ਕਰ ਲਏ। ਹੁਣ ਆਪਣਾ ਜਿਹੜਾ ਸੈਂਡਵਿਚ ਮੇਕਰ ਆ, ਉਹ ਤਿਆਰ ਹੋ ਚੁੱਕਿਆ, ਗਰਮ ਹੋ ਗਿਆ ਪੂਰੀ ਤਰ੍ਹਾਂ। ਹੁਣ ਇਹਨੂੰ ਆਪਾਂ ਜਿਹੜਾ ਆਇਲ ਦੇ ਨਾਲ ਜਾਂ ਘਿਓ ਦੇ ਨਾਲ ਗਰੀਸ ਕਰ ਲਾਂਗੇ। ਹੁਣ ਜਿਹੜੇ ਬ੍ਰੈਡ ਸੀ, ਇਹਨਾਂ ਦੇ ਉੱਪਰ ਵੀ ਥੋੜ੍ਹਾ ਥੋੜ੍ਹਾ ਆਇਲ ਲਗਾ ਕੇ ਇਹਨੂੰ ਇਹਦੇ ਵਿੱਚ ਪਾ ਦਾਂਗੇ ਤਾਂ ਇਹ ਚੰਗੀ ਤਰ੍ਹਾਂ ਬਣ ਸਕਣ। ਇਸ ਤਰੀਕੇ ਨਾਲ ਇਹਨੂੰ ਇਹਦੇ ਵਿੱਚ ਸੈੱਟ ਕਰ ਦਾਂਗੇ। ਤੁਸੀਂ ਇਹਨੂੰ ਤਵੇ ਦੇ ਉੱਪਰ ਵੀ ਬਣਾ ਸਕਦੇ ਹੋ। ਆਪਣੇ ਬ੍ਰੈਡ ਬਣ ਕੇ ਤਿਆਰ ਹੋ ਚੁੱਕੇ ਆ ਜੀ, ਤੁਸੀਂ ਦੇਖ ਸਕਦੇ ਹੋ ਸੈਂਡਵਿਚ, bread sandwich ਬਹੁਤ ਹੀ ਵਧੀਆ ਬਣੇ ਆ। ਆਪਣੇ bread sandwich ਇਸ ਤਰ੍ਹਾਂ ਬਣ ਕੇ ਤਿਆਰ ਹੋਇਆ ਜੀ। ਵਧੀਆ ਲੱਗੇ ਤਾਂ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਨਾ। Thank you.